ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਬਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਆਪੇ ਹਰ ਇਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ, ਸਾਈ ਗੱਲ ਚੰਗੀ। ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕਰਕੇ ਇੱਕ ਨਿਵੇਕਲਾ ਜਿਹਾ ਧਰਮ ਬਖਸ਼ਿਸ਼ ਕੀਤਾ। ਜੇ ਆਪਾਂ ਇੱਦਾਂ ਕਹਿ ਦਈਏ ਕਿ ਸਿੱਖੀ ਜਿਹੜੀ ਹੈ, ਉਹ ਨਵੇਂ ਯੁੱਗ ਦਾ ਧਰਮ ਹੈ। ਜਿਹੜੀਆਂ ਸੰਸਾਰ ਦੇ ਵਿੱਚ ਸਦੀਆਂ ਤੋਂ ਕੀ ਯੁੱਗਾਂ ਤੋਂ ਮਨੌਤਾਂ ਚੱਲੀਆਂ ਆ ਰਹੀਆਂ ਸੀ, ਸਤਿਗੁਰ ਨੇ ਉਹਨੂੰ ਨਹੀਂ ਮੰਨਿਆ। ਆਪਣੇ ਸਿੱਖਾਂ ਨੂੰ, ਆਪਣੇ ਮੰਨਣ ਵਾਲਿਆਂ ਨੂੰ ਐਸੇ ਸਿਧਾਂਤ ਬਖਸ਼ਿਸ਼ ਕੀਤੇ ਜਿਹੜੇ ਦੁਨੀਆ ਤੋਂ ਵੱਖਰੇ ਹਨ। ਪਰ ਜਿਸ ਵੇਲੇ ਅੱਜ ਆਪਾਂ ਆਪਣੀ ਹਾਲਤ ਦੇਖਦੇ ਹਾਂ, ਇਸ ਤਰ੍ਹਾਂ ਬਤੀਤ ਹੁੰਦਾ ਜਿਸ ਤਰ੍ਹਾਂ ਗੁਰੂ ਸਾਹਿਬ ਮਹਾਰਾਜ ਨੇ ਤਾਂ ਬੜੇ ਚੇਤਾਵਨੀ ਭਰੇ ਸ਼ਬਦਾਂ ਦੇ ਵਿੱਚ ਇਸ ਖਾਲਸੇ ਨੂੰ ਸੋਝੀ ਦਿੱਤੀ ਸੀ। ਕਹਿੰਦੇ ਸਨ, ਜਬ ਲਗ ਖਾਲਸਾ ਰਹੇ ਨਿਆਰਾ। ਨਿਆਰਾ ਮਤਲਬ ਵੱਖਰਾਪਨ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਹੈ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਜੇ ਇਹ ਵਿਪਰ ਦੀਆਂ ਰੀਤਾਂ ਦੇ ਵਿੱਚ, ਬ੍ਰਾਹਮਣੀ ਰੀਤਾਂ ਦੇ ਵਿੱਚ ਆ ਗਿਆ ਤੇ ਕਹਿੰਦੇ ਮੈਂ ਇਹਦਾ ਵਿਸ਼ਵਾਸ ਹੀ ਨਹੀਂ ਕਰਦਾ। ਇਹ ਸਤਿਗੁਰੂ ਦੇ ਬਚਨ ਹੈ। ਜਬ ਹੈ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਿਉਂਕਿ ਸੰਸਾਰ ਦੇ ਵਿੱਚ, ਖਾਸ ਕਰਕੇ ਇਹ ਦੇਸ਼ ਦੇ ਵਿੱਚ ਬ੍ਰਾਹਮਣ ਨੇ ਵਰਨ ਵੰਡ ਕਰ ਦਿੱਤੀ, ਚਾਰ ਹਿੱਸਿਆਂ ਦੇ ਵਿੱਚ ਲੋਕਾਂ ਨੂੰ ਵੰਡ ਦਿੱਤਾ, ਬ੍ਰਾਹਮਣ, ਖੱਤਰੀ, ਸੂਦ, ਵੈਸ। ਫਿਰ ਉਹਨਾਂ ਨੇ ਕੀ ਕੀਤਾ, ਉਹਦੇ ਤਿਉਹਾਰ ਵੀ ਵੰਡ ਦਿੱਤੇ। ਵਿਸਾਖੀ ਦਾ ਤਿਉਹਾਰ ਆਪਣੇ ਕੋਲ ਰੱਖ ਲਿਆ, ਵਧੀਆ ਰੁੱਤ। ਦੁਸਹਿਰਾ ਖੱਤਰੀਆਂ ਨੂੰ ਦੇ ਦਿੱਤਾ, ਵੈਸਾਂ ਨੂੰ ਦੀਵਾਲੀ ਦੇ ਦਿੱਤੀ, ਸੂਦਰਾਂ ਨੂੰ ਹੋਲੀ ਦਾ ਤਿਉਹਾਰ ਦੇ ਦਿੱਤਾ। ਭਾਵੇਂ ਉਹਨਾਂ ਲੋਕਾਂ ਨੂੰ ਇਸ ਗੱਲ ਤੋਂ ਅਣਜਾਣ ਰੱਖਿਆ ਗਿਆ, ਕਾਰਨ ਕੀ? ਕਿਉਂਕਿ ਉਹ ਮੰਦਰਾਂ ਵਿੱਚ ਜਾ ਨਹੀਂ ਸਕਦੇ ਸਨ। ਉਹਨਾਂ ਨੂੰ ਕਿੱਥੋਂ ਪਤਾ ਲੱਗਾ ਇਹ ਹਰਨਾਕਸ ਤੇ ਪ੍ਰਹਿਲਾਦ ਦੀ ਜਿਹੜੀ ਜੰਗ ਹੋਈ ਹੈ, ਜਿਹਦੇ ਵਿੱਚ ਪ੍ਰਹਿਲਾਦ ਨੇ ਜਿੱਤ ਪ੍ਰਾਪਤ ਕੀਤੀ ਹੈ, ਸੱਚਾਈ ਦੀ ਜਿੱਤ ਹੋਈ ਹੈ। ਸੂਦਰ ਤਾਂ ਜਾ ਹੀ ਨਹੀਂ ਸਕਦੇ। ਉੱਥੋਂ ਕਰਦਿਆਂ ਕਰਦਿਆਂ, ਵਿਗੜਦਿਆਂ ਵਿਗੜਦਿਆਂ ਇੰਨਾ ਰੂਪ ਵਿਗੜ ਗਿਆ ਜੋ ਆਪਣੇ ਸਾਹਮਣੇ ਅੱਜ ਆਪਾਂ ਦੇਖ ਹੀ ਰਹੇ ਹਾਂ। ਪਰ ਗੁਰੂ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਦਾਂ ਦੇ ਦਿਨ ਦਿੱਤੇ, ਇਦਾਂ ਦੀ ਚੇਤਨਾ ਦਿੱਤੀ। ਭਗਤੀ, ਸ਼ਕਤੀ, ਅਣਖ, ਚੜ੍ਹਦੀ ਕਲਾ ਦਾ ਪ੍ਰਤੀਕ ਆ HOLA MOHALLA, ਜਿਹੜਾ ਅੱਜ ਅਸੀਂ ਮਨਾ ਰਹੇ ਹਾਂ। ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਹੀ ਮਿਸ਼ਨ ਜਿਹੜਾ ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤਾ, ਆਪਣੇ ਸਿੱਖ ਨੂੰ ਸੰਪੂਰਨ ਬਣਾਇਆ, ਕੋਈ ਊਣਤਾਈ ਨਹੀਂ ਰਹਿਣ ਦਿੱਤੀ। ਕਿਉਂਕਿ ਸਿੱਖ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਚੱਲਦਾ ਹੈ। ਸਿੱਖੀ ਜਿਹੜੀ ਹੈ ਦੇਖਾ ਦੇਖੀ ਦਾ ਧਰਮ ਨਹੀਂ ਹੈ। ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਜਿਹੜਾ ਮਨ ਦੇ ਪਿੱਛੇ ਤੁਰਦਾ ਨਹੀਂ ਸਮਝਦਾ। ਔਰ ਨਕਲ ਧਰਮ ਨਹੀਂ ਗੁਰੂ ਸਾਹਿਬ ਨੇ ਦਿੱਤਾ, ਵਿਲੱਖਣਤਾ ਦਿੱਤੀ ਹੈ, ਨਿਆਰਾਪਣ ਦਿੱਤਾ ਹੈ।
ਤੇ ਗੁਰੂ ਸਾਹਿਬ ਮਹਾਰਾਜ ਨੇ ਜਿੱਥੇ ਸਾਨੂੰ ਕਿਰਪਾ ਕੀਤੀ, ਸਾਡੇ ਤੇ ਰਹਿਮਤ ਕੀਤੀ, ਉਸ ਤਰ੍ਹਾਂ ਗੁਰਬਾਣੀ ਜਿਹੜੀ ਹੈ ਉਹ ਸਾਡੇ ਉੱਪਰ ਬਖਸ਼ਿਸ਼ ਕਰਦੀ ਹੈ। ਹੁਣ ਸੂਰਮਾ ਜਿਹੜਾ, ਉਹਨੂੰ ਅਸੀਂ ਆਮ ਤੌਰ ਤੇ ਵੀ ਜਿਹੜਾ ਜੰਗ ਵਿੱਚ ਸ਼ਸਤਰਾਂ ਦੇ ਨਾਲ ਲੜਦਾ ਹੈ ਜਾਂ ਦੱਬੇ ਕੁਚਲੇ ਲੋਕਾਂ ਦੇ ਉੱਪਰ ਅੱਤਿਆਚਾਰ ਹੁੰਦਾ, ਉਹਦੇ ਵਾਸਤੇ ਲੜਦਾ ਹੈ, ਆਪਾਂ ਉਹਨੂੰ ਸੂਰਮਾ ਕਹਿੰਦੇ ਆ। ਪਰ ਸਾਧ ਸੰਗਤ ਜੀ, ਗੁਰਮਤਿ ਵਿੱਚ ਪ੍ਰਭੂ ਭਗਤ ਨੂੰ ਵੀ ਸੂਰਮਾ ਆਖਿਆ ਗਿਆ। ਜਿਹੜਾ ਪ੍ਰਭੂ ਦੀ ਭਗਤੀ ਕਰਦਾ ਉਹ ਵੀ ਸੂਰਮਾ ਹੈ, ਕਿਉਂਕਿ ਅੰਦਰਲੇ ਵਿਕਾਰਾਂ ਦੇ ਨਾਲ ਲੜਦਾ ਹੈ, ਅੰਦਰਲੇ ਭੈੜੇ ਵਿਚਾਰਾਂ ਦੇ ਨਾਲ ਲੜਦਾ ਹੈ। ਮੈਂ ਜਿਸ ਤਰ੍ਹਾਂ ਕੱਲ੍ਹ ਬੇਨਤੀ ਕੀਤੀ ਸੀ, ਦੋ ਸ਼ਬਦ ਹੈ, ਇੱਕ ਖਾਲਸਾ ਤੇ ਇੱਕ ਸੂਰਮਾ। ਇਹਦਾ ਇਸਤਰੀ ਲਿੰਗ ਨਹੀਂ ਹੈ, ਚਾਹੇ ਮੇਰੀਆਂ ਭੈਣਾਂ ਹਨ, ਚਾਹੇ ਮੇਰੇ ਵੀਰ ਹਨ, ਉਹ ਖਾਲਸਾ ਹੀ ਕਿਹਾ ਜਾਂਦਾ, ਉਹਨਾਂ ਨੂੰ ਸੂਰਮਾ ਹੀ ਕਿਹਾ ਜਾਂਦਾ, ਕਿਉਂਕਿ ਸਾਰਿਆਂ ਵਾਸਤੇ ਉਪਦੇਸ਼ ਬਰਾਬਰ ਦਾ ਹੈ ਤੇ ਬਰਾਬਰ ਦਾ ਗੁਰੂ ਸਾਹਿਬ ਨੇ ਸਨਮਾਨ ਦਿੱਤਾ, ਬਰਾਬਰ ਦਾ ਦਰਜਾ ਦਿੱਤਾ ਹੈ। ਤੇ ਉੱਥੇ ਨਾਲ ਹੀ ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਇਸੇ ਲਈ ਗੁਰਮਤਿ ਨੇ ਸੰਤ ਸਿਪਾਹੀ ਦਾ ਸੰਕਲਪ ਜਿਹੜਾ ਹੈ ਉਹ ਦੁਨੀਆ ਦੇ ਸਾਹਮਣੇ ਰੱਖਿਆ। ਭਗਤੀ ਸ਼ਕਤੀ, ਸੰਤ ਸਿਪਾਹੀ, ਸਿੱਖ ਦੇ ਕੋਲ ਦੋਨੇ ਚੀਜ਼ਾਂ ਹੋਣੀਆਂ ਚਾਹੀਦੀਆਂ। ਪਰ ਅੱਜ ਅਸੀਂ ਦੇਖਣ ਵਿੱਚ ਆਉਂਦਾ ਹੈ, ਹੋਲੇ ਮਹੱਲੇ ਦੇ ਨਾਮ ਤੇ ਅਸੀਂ ਹੋਲੀ ਖੇਡੀ ਜਾ ਰਹੇ ਹਾਂ, ਕਿਉਂਕਿ ਠੀਕ ਹੈ ਉਹਨਾਂ ਦਾ ਤਿਉਹਾਰ ਹੈ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਉਹਨਾਂ ਨੂੰ ਮੁਬਾਰਕ ਹੈ, ਉਹਨਾਂ ਨੂੰ ਮੁਬਾਰਕ ਦਿਓ, ਵਧਾਈ ਦਿਓ ਵੀ ਜਿਨ੍ਹਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੈ। ਪਰ ਅਸੀਂ ਬਹੁਤ ਜਲਦੀ ਉਹਦੇ ਪਿੱਛੇ ਲੱਗ ਜਾਂਦੇ ਹਾਂ। ਇਹ ਤਿਉਹਾਰ ਜਿਹੜਾ ਇਸਲਾਮ ਦੇ ਵਿੱਚ ਜਾਂ ਈਸਾਈਅਤ ਦੇ ਵਿੱਚ ਨਹੀਂ ਮਨਾਇਆ ਜਾਂਦਾ, ਪਰ ਸਿੱਖ ਦੇਖਾ ਦੇਖੀ ਕਰ ਰਹੇ ਆ ਤੇ ਦੇਖਾ ਦੇਖੀ ਸਾਡਾ ਧਰਮ ਕੋਈ ਨਹੀਂ। ਪਰ ਗੁਰੂ ਸਾਹਿਬ ਨੇ ਐਡੀ ਵੱਡੀ ਸਾਡੇ ਤੇ ਕਿਰਪਾ ਕੀਤੀ, ਐਡੀ ਵੱਡੀ ਰਹਿਮਤ ਕੀਤੀ, ਜਿੱਥੇ ਸਾਨੂੰ ਜੀਵਨ ਦੇ ਵਿੱਚ ਰੰਗਤ ਦਿੱਤੀ ਹੈ ਨਾ, ਉਹ ਅੰਦਰਲੀ ਰੰਗਤ ਦੀ ਗੱਲ ਕੀਤੀ। ਕੱਲ੍ਹ ਵੀ ਆਪਾਂ ਸ਼ਬਦ ਦੀ ਵਿਚਾਰ ਕੀਤੀ ਸੀ, ਗੁਰੂ ਸਾਹਿਬ ਨੇ ਅਨੇਕਾਂ ਸ਼ਬਦ ਹੈ ਅੰਦਰਲੇ ਰੰਗ ਦੀ ਗੱਲ ਕੀਤੀ ਵੀ ਅੰਦਰ ਨੂੰ ਰੰਗ ਲਓ, ਅੰਦਰ ਰੰਗਣਾ ਹੈ। ਆ ਸ਼ਬਦ ਆਉਂਦਾ ਨਾ ਗੁਰੂ ਨਾਨਕ ਸਾਹਿਬ ਜੀ ਦਾ, ਗੁਰੂ ਸਾਹਿਬ ਕਹਿੰਦੇ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੇ ਹਉ ਸਦ ਕੁਰਬਾਨੇ ਜਾਉ ਰਹਾਉ। ਇਹ ਰਹਾਉ ਦੀ ਪੰਕਤੀ ਹੈ। ਸ਼ਬਦ ਸ਼ੁਰੂ ਹੁੰਦਾ, ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ। ਉਹ ਕੱਪੜਾ ਰੰਗਣਾ ਹੁੰਦਾ ਨਾ ਤਾਂ ਪਾਹ ਦੇਣੀ ਪੈਂਦੀ ਹੈ ਵੀ ਕੱਪੜਾ ਰੰਗ ਪਕੜ ਲਵੇ, ਉਹਨੂੰ ਪਹਿਲਾਂ ਫਟਕੜੀ ਦੀ ਜਾਂ ਸੋਢੇ ਦੀ ਪਾਹ ਦੇਣੀ ਪੈਂਦੀ ਹੈ। ਅਸੀਂ ਇਸ ਚੋਲੇ ਨੂੰ ਰੰਗ ਲਿਆ ਕਾਹਦੇ ਨਾਲ? ਲੋਭ ਦੇ ਨਾਲ, ਲਾਲਚ ਦੇ ਨਾਲ, ਜੀਭ ਦੇ ਚਸਕੇ ਦੇ ਨਾਲ। ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ, ਇਹ ਚੰਗਾ ਲੱਗੇਗਾ ਰੱਬ ਨੂੰ? ਕਹਿੰਦੇ ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਇੱਥੇ ਧਨ ਦਾ ਅਰਥ ਹੈ ਇਸਤਰੀ, ਜੀਵ ਇਸਤਰੀ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਇਦਾਂ ਦਾ ਸਰੀਰ, ਇਦਾਂ ਦਾ ਜੀਵਨ ਮੇਰੇ ਪਰਮੇਸ਼ਰ ਨੂੰ ਨਹੀਂ ਚੰਗਾ ਲੱਗਦਾ। ਉਹਨੂੰ ਕਿਹੜਾ ਚੰਗਾ ਲੱਗਦਾ? ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ, ਹਉ ਸਦ ਕੁਰਬਾਨੇ ਜਾਉ ਰਹਾਉ। ਹੁਣ ਦੇਖੋ, ਤੁਸੀਂ ਵੀ ਬਾਣੀ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਐਸਾ ਕੋਈ ਸ਼ਬਦ ਨਹੀਂ ਜਿਹਦੇ ਵਿੱਚ ਸਤਿਗੁਰੂ ਮਹਾਰਾਜ ਨੇ ਸਾਨੂੰ ਨਹੀਂ ਸਮਝਾਇਆ। ਸਾਨੂੰ ਚੇਤਾਵਨੀ ਵੀ ਦਿੱਤੀ ਵੀ ਗਲਤ ਕਰ ਰਿਹਾ ਤੂੰ, ਪਰ ਉਸੇ ਸ਼ਬਦ ਦੇ ਵਿੱਚ ਨਾਲ ਕਹਿੰਦੇ ਵੀ ਇਦਾਂ ਕਰ, ਇਦਾਂ ਤੇਰਾ ਜੀਵਨ ਸਵਰੇਗਾ, ਨਾਲ ਸਮਝਾਉਂਦੇ ਵੀ ਹੈ। ਹੁਣ ਗੁਰੂ ਸਾਹਿਬ ਮਹਾਰਾਜ ਫਿਰ ਕਿੱਦਾਂ ਅਸੀਂ ਉਹਦੇ ਦਰ ਤੇ ਪ੍ਰਵਾਨ ਹੋਈਏ, ਕਿੱਦਾਂ ਆਪਣੇ ਜੀਵਨ ਨੂੰ ਰੰਗੀਏ? ਕਹਿੰਦੇ ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ। ਕਾਇਆ ਰੰਗਣ, ਰੰਗਣ ਕਹਿੰਦੇ ਆ ਜਿਹੜਾ ਭਾਂਡਾ ਹੁੰਦਾ ਜਿਹਦੇ ਵਿੱਚ ਲਲਾਰੀ ਕੱਪੜੇ ਰੰਗਦਾ। ਕਹਿੰਦੇ ਸਰੀਰ ਨੂੰ ਉਹ ਭਾਂਡਾ ਬਣਾ ਲਾ। ਕਾਇਆ ਰੰਗਣ ਜੇ ਥੀਏ ਪਿਆਰੇ, ਤੇ ਪਾਉਣਾ ਕੀ ਆ? ਪਾਈਏ ਨਾਉ ਮਜੀਠ। ਮਜੀਠ ਕਹਿੰਦੇ ਪੱਕਾ ਰੰਗ। ਇੱਕ ਹੁੰਦਾ ਕਸੁੰਬੇ ਦਾ ਰੰਗ, ਉਹ ਫੁੱਲ ਕਸੁੰਬੇ ਦੇ ਹੁੰਦੇ ਤੇ ਪਾਣੀ ਸਿੱਟੋ ਤੇ ਉਹ ਰੰਗ ਛੱਡ ਦਿੰਦਾ, ਪਰ ਮਜੀਠ ਦਾ ਰੰਗ ਪੱਕਾ ਹੁੰਦਾ। ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ। ਕਹਿੰਦੇ ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਰੰਗ ਨਾ ਡੀਠ। ਫਿਰ ਰੰਗਣ ਵਾਲਾ ਗੁਰੂ ਹੋਵੇ ਤਾਂ ਇਦਾਂ ਦਾ ਰੰਗ ਚੜ੍ਹਦਾ, ਕਹਿੰਦੇ ਫਿਰ ਉਤਰਦਾ ਨਹੀਂ ਹੈ। ਕਿੰਨਾ ਕੁਛ ਹੋਇਆ ਰੰਗ ਉਤਾਰਨ ਵਾਸਤੇ, ਤੱਤੀਆਂ ਤਵੀਆਂ ਤੇ, ਉਬਲਦੀਆਂ ਦੇਗਾਂ ਵਿੱਚ ਬੰਦ-ਬੰਦ ਕੱਟੇ ਗਏ, ਚਰਖੜੀਆਂ ਤੇ ਚਾੜ੍ਹ ਦਿੱਤੇ ਗਏ, ਪਰ ਰੰਗ ਨਹੀਂ ਉਤਰਿਆ, ਰੰਗ ਹੋਰ ਚੜ੍ਹ ਗਿਆ। ਤੇ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਤੇ ਰਹਿਮਤ ਕੀਤੀ, ਸਾਡੇ ਤੇ ਬਖਸ਼ਿਸ਼ ਕੀਤੀ। ਸਾਹਿਬ ਮਹਾਰਾਜ ਕਹਿੰਦੇ ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਰੰਗ ਨਾ ਡੀਠ। ਪਰ ਜਿਨ੍ਹਾਂ ਨੇ ਇਦਾਂ ਦਾ ਰੰਗ ਲਿਆ ਨਾ, ਕਹਿੰਦੇ ਜਿਨ ਕੇ ਚੋਲੇ ਰਤੜੇ ਪਿਆਰੇ, ਚੋਲੇ ਮਤਲਬ ਕੱਪੜੇ ਨਹੀਂ, ਅੰਦਰਲਾ ਸਰੀਰ, ਅੰਦਰਲੀ ਆਤਮਾ ਜਿਹੜੀ ਹੈ ਉਹਨੂੰ ਰੰਗ ਲਿਆ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਪਰ ਨਾਲ ਇਹ ਵੀ ਸੁਚੇਤ ਕਰਦੇ ਆ, ਤੇਰੇ ਕਰਕੇ ਤੂੰ ਆਪਣੇ ਆਪ ਨਹੀਂ ਰੰਗਿਆ ਜਾਏਗਾ ਜਿੰਨੇ ਤੱਕ ਤੂੰ ਗੁਰੂ ਦੇ ਕੋਲ ਨਹੀਂ ਆਉਂਦਾ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਣ ਕੰਤੇ ਭਾਵੇ ਆਪੇ ਹੀ ਰਾਵੇ। ਤੇ ਸਾਹਿਬ ਮਹਾਰਾਜ ਕਹਿੰਦੇ ਭਾਈ ਜੇ ਰੰਗਣਾ ਹੀ ਆ ਤੇ ਅੰਦਰ ਨੂੰ ਰੰਗਣਾ ਸ਼ੁਰੂ। ਕਿੰਨੇ ਸ਼ਬਦ ਗੁਰਬਾਣੀ ਦੇ ਵਿੱਚ। ਸਾਹਿਬ ਕਹਿੰਦੇ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹਨੂੰ ਹਰੀ ਦੇ ਪ੍ਰੇਮ ਦਾ ਰੰਗ ਲੱਗ ਗਿਆ, ਉਹਨੂੰ ਸੂਰਮਾ ਕਿਹਾ ਜਾਂਦਾ। ਸੂਰਮਾ ਆਪਾਂ ਉਹਨੂੰ ਕਹਿੰਦੇ ਜਿਹੜਾ ਜੰਗੇ ਮੈਦਾਨ 'ਚ ਲੜਦਾ ਹੈ, ਪਰ ਗੁਰੂ ਸਾਹਿਬ ਨੇ ਸੂਰਮਾ ਉਹਨੂੰ ਵੀ ਕਿਹਾ, ਕਹਿੰਦੇ ਜਿਹੜਾ ਪ੍ਰਭੂ ਦਾ ਭਗਤ ਹੈ। ਪ੍ਰਹਿਲਾਦ ਵਰਗੇ ਵੀ ਸੂਰਮੇ ਹੋਏ ਹਨ, ਜਿਨ੍ਹਾਂ ਨੇ ਹਰਨਾਕਸ਼ ਦੇ ਨਾਲ ਟੱਕਰ ਲਈ ਹੈ। ਤੇ ਗੁਰੂ ਸਾਹਿਬ ਮਹਾਰਾਜ ਨੇ ਇਹ ਸਾਨੂੰ ਦੁਨੀਆ ਦੇ ਵਿੱਚ ਇੱਕ ਐਸਾ ਨਿਆਰਾਪਣ ਦਿੱਤਾ, ਜਿਹੜਾ HOLA MOHALLA ਹੈ ਨਾ ਸਾਧ ਸੰਗਤ ਜੀ, 1699 ਨੂੰ ਅੰਮ੍ਰਿਤ ਪਾਨ ਕਰਾਇਆ ਤੇ 1700 ਸੰਨ ਦੇ ਵਿੱਚ ਗੁਰੂ ਸਾਹਿਬ ਨੇ HOLA MOHALLA ਆਰੰਭ ਕੀਤਾ। ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ ਆ ਕਿ ਇੱਕ ਦਿਨ ਦਾ ਕੰਮ ਨਹੀਂ ਸੀ ਸਾਧ ਸੰਗਤ ਜੀ। ਗੁਰੂ ਸਾਹਿਬ ਨੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਰਹਿਮਤ ਕੀਤੀ ਸਾਡੇ ਤੇ, ਬਹੁਤ ਵੱਡੀ ਬਖਸ਼ਿਸ਼ ਕੀਤੀ ਵੀ ਗੁਰੂ ਸਾਹਿਬ ਨੇ 1699 ਦੀ ਵਿਸਾਖੀ ਨੂੰ ਕਿਹਾ ਵੀ ਮੈਨੂੰ 5 ਸਿੰਘਾਂ ਦੀ ਲੋੜ ਹੈ, ਸਿਰਾਂ ਦੀ ਲੋੜ ਹੈ, ਤੇ ਅੰਮ੍ਰਿਤ ਛਕਾ ਦਿੱਤਾ। ਤੇ ਇਤਿਹਾਸ ਲਿਖਦਾ ਹੈ ਕਿ 20,000 ਪ੍ਰਾਣੀ ਨੇ ਪਹਿਲੇ ਦਿਨ ਅੰਮ੍ਰਿਤ ਪਾਨ ਕੀਤਾ। ਦੇਖੋ ਨਾ ਉਹਦੇ ਵਿੱਚ ਤਿਆਰੀ ਕਿੰਨੀ ਚਾਹੀਦੀ। ਬੱਚਿਆਂ ਨੂੰ ਫੜ ਕੇ ਬਾਹਰ ਲੈ ਜਾਓ। ਵਾਹਿਗੁਰੂ। ਗੁਰੂ ਸਾਹਿਬ ਨੇ 1699 ਦੀ ਵਿਸਾਖੀ ਨੂੰ 20,000 ਪ੍ਰਾਣੀ ਅੰਮ੍ਰਿਤ ਛਕਦਾ। ਹੁਣ 20,000 ਪ੍ਰਾਣੀ, ਹੁਣ ਆਪਾਂ 50-100 ਨੂੰ ਵੀ ਅੰਮ੍ਰਿਤ ਛਕਾਉਣਾ ਹੋਵੇ ਤੇ ਸਾਨੂੰ ਇੰਤਜ਼ਾਮ ਪਹਿਲਾਂ ਕਰਨਾ ਪੈਂਦਾ, ਭਾਵੇਂ ਅੱਜ ਇੰਤਜ਼ਾਮ ਦੇ ਸਾਧਨ ਸਾਡੇ ਕੋਲ ਬਹੁਤ ਜ਼ਿਆਦੇ ਆ। ਹੁਣ 20,000 ਦੇ ਵਾਸਤੇ ਦੋ ਦੋ ਕਛਹਿਰੇ ਚਾਹੀਦੇ ਆ, 40,000 ਦਾ ਕਛਹਿਰਾ ਚਾਹੀਦਾ, ਗਾਤਰੇ ਵਾਲੀਆਂ ਕਿਰਪਾਨਾਂ ਚਾਹੀਦੀਆਂ, ਕੰਘੇ ਚਾਹੀਦੇ ਆ, ਕੜੇ ਚਾਹੀਦੇ ਆ। ਇਹ ਗੁਰੂ ਸਾਹਿਬ ਮਹਾਰਾਜ ਨੇ ਪਹਿਲਾਂ ਤੋਂ ਤਿਆਰੀ ਸ਼ੁਰੂ ਕਰ ਦਿੱਤੀ, ਹੁਕਮ ਕਰ ਦਿੱਤਾ, ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਸ਼ਸਤਰ ਸਜਾਵੋ। ਤੁਹਾਡੇ ਸ਼ਸਤਰ ਪਾਇਆ ਹੋਣਾ ਚਾਹੀਦਾ ਜਦੋਂ ਤੁਸੀਂ ਮੇਰੀ ਸੰਗਤ ਦੇ ਵਿੱਚ ਆਓ। ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਸ਼ਸਤਰ ਸਜਾਓ। ਤੇ ਇਹ ਗੁਰੂ ਸਾਹਿਬ ਨੇ ਤਿਆਰੀ ਕੀਤੀ, ਪਹਿਲਾ HOLA MOHALLA ਕੱਢਿਆ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ, ਤੇ ਜਿਹੜੀ ਮਰਿਆਦਾ ਅੱਜ ਵੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹ ਚੱਲ ਰਹੀ ਹੈ। ਵੈਸੇ ਹੁਣ ਦੇਖੋ ਨਾ, ਸ਼ਬਦ ਗੁਰੂ ਸਾਹਿਬ ਨੇ ਲਏ ਆ, ਹੋਲਾ ਅਰਬੀ ਭਾਸ਼ਾ ਦਾ ਸ਼ਬਦ ਹੈ। ਹੋਲਾ ਅਰਬੀ ਭਾਸ਼ਾ ਦਾ ਕਹਿੰਦਾ ਹਮਲਾ, ਮੁਹੱਲੇ ਦਾ ਫਾਰਸੀ ਦਾ ਸ਼ਬਦ ਉਹਦਾ ਹਮਲੇ ਦੀ ਥਾਂ। ਤੇ ਦੋ ਟੀਮਾਂ ਬਣਾਉਣੀਆਂ, ਜਿੱਦਾਂ ਅੱਜ ਵੀ ਆਪਾਂ ਗੱਤਕਾ ਖੇਡਦੇ ਹਾਂ, ਦੋ ਟੀਮਾਂ ਬਣਾਉਣੀਆਂ, ਦੋਨਾਂ ਦੇ ਵਿੱਚ ਉਹਨਾਂ ਦਾ ਗੱਤਕਾ ਕਰਾਉਣਾ ਤੇ ਜਿਹਨੇ ਜਿੱਤਣਾ ਉਹਨੂੰ ਇਨਾਮ ਦੇਣਾ।
ਮਤਲਬ ਸੂਰਵੀਰਤਾ, ਯੁੱਧ ਨੀਤੀ ਜਿਹੜੀ ਸੀ ਉਹ ਖਾਲਸੇ ਦੇ ਵਿੱਚ ਭਰੀ। ਅੱਜ ਵੀ ਦੇਖੋ ਨਾ, ਗੁਰੂ ਸਾਹਿਬ ਮਹਾਰਾਜ ਦੀ ਕਿਰਪਾ, ਜਿਹੜੇ ਅਨੰਦਪੁਰ ਸਾਹਿਬ ਜਦੋਂ ਸਟੇਡੀਅਮ ਦੇ ਵਿੱਚ ਨਿਹੰਗ ਸਿੰਘ ਦੇ ਕਰਤੱਵ ਹੁੰਦੇ ਆ, ਚਾਰ ਚਾਰ ਘੋੜਿਆਂ ਦੇ ਉੱਪਰ ਸਿੰਘ ਜਿਹੜੇ ਆ ਉਹ ਦੌੜ ਕੇ ਦੌੜਾਂ ਕਰਦੇ। ਅੱਜ ਵੀ ਐਸਾ ਨਹੀਂ ਕਿ ਉਹ ਸਿੱਖ ਖਤਮ ਹੋ ਗਏ, ਅੱਜ ਵੀ ਉਹੀ ਚੀਜ਼, ਅਸੀਂ ਭੁੱਲ ਗਏ ਆ। ਇਹ ਜਿਹੜੇ ਦਿਨ ਮਨਾਏ ਜਾਂਦੇ, ਇਸ ਕਰਕੇ ਮਨਾਏ ਜਾਂਦੇ ਕਿ ਅਸੀਂ ਕਿਤੇ ਉਹਨਾਂ ਦਿਨਾਂ ਨੂੰ ਯਾਦ ਕਰਕੇ ਅਸੀਂ ਉਹ ਰਸਤੇ ਤੇ ਵਾਪਸ ਆਉਣ ਦਾ ਯਤਨ ਕਰੀਏ। ਅੱਜ ਦਾ ਦਿਨ ਸਾਨੂੰ ਸ਼ਸਤਰਧਾਰੀ ਹੋਣ ਦਾ ਸੁਨੇਹਾ ਦਿੰਦਾ। HOLA MOHALLA ਜਿਹੜਾ ਨਾ, ਸਾਨੂੰ ਸ਼ਸਤਰਧਾਰੀ ਹੋਣ ਦਾ ਸੁਨੇਹਾ ਦਿੰਦਾ। ਗੁਰੂ ਸਾਹਿਬ ਮਹਾਰਾਜ ਦੇ ਬਚਨ ਜਿਹੜੇ ਹਮੇਸ਼ਾ ਯਾਦ ਰੱਖੀਏ। ਗੁਰਦੁਆਰਾ ਸਾਹਿਬ ਆਈਏ, ਇਹ ਸਾਹਮਣੇ ਕਲਗੀਧਰ ਪਾਤਸ਼ਾਹ ਬੈਠੇ ਆ। ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਸ਼ਸਤਰ ਸਜਾਓ। ਤੁਹਾਡੇ ਸ਼ਸਤਰ ਪਾਏ ਹੋਣੇ ਚਾਹੀਦੇ ਜਦੋਂ ਤੁਸੀਂ ਗੁਰੂ ਕੀ ਸੰਗਤ ਦੇ ਵਿੱਚ ਆਉਣਾ। ਗੁਰੂ ਸਾਹਿਬ ਮਹਾਰਾਜ ਨੇ ਇਹ ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਉਹ ਜਿਹੜਾ ਲੋਕਾਂ ਦੇ ਅੰਦਰ ਭਰਮ ਬਣ ਗਏ, ਭੁਲੇਖੇ ਬਣ ਗਏ, ਉਹਨਾਂ ਨੂੰ ਗੁਰੂ ਸਾਹਿਬ ਨੇ, ਅੱਜ ਦਾ ਸਿੱਖ ਸੋਚਦਾ ਵੀ ਅੱਜ ਸ਼ਸਤਰ ਦੀ ਕੀ ਜ਼ਰੂਰਤ ਹੈ। ਤੁਸੀਂ ਆਮ ਬੰਦੇ ਨਾਲ ਗੱਲ ਕਰੋ, ਸਿੱਖ ਦੇ ਨਾਲ, ਜਿਹੜਾ ਬਾਣੀ ਤੋਂ ਕੋਰਾ, ਇਤਿਹਾਸ ਤੋਂ ਅਣਜਾਣ ਹੈ, ਉਹ ਇਹ ਕਹੇਗਾ, ਕਹਿੰਦਾ ਲੋੜ ਕੋਈ ਨਹੀਂ, ਅੱਜ ਦੇ ਸਮੇਂ 'ਚ ਕੋਈ ਜ਼ਰੂਰਤ ਨਹੀਂ। ਪਰ ਤੁਸੀਂ ਜੇ ਲੋਕਾਂ ਨੂੰ ਸੁਣੋ, ਉਹਨਾਂ ਦੇ ਖਿਆਲ ਸਾਡੇ ਬਾਰੇ ਕੀ ਹੈ। ਮੈਂਬਰ ਪਾਰਲੀਮੈਂਟ ਦੇ ਵਿੱਚ ਸਰਦਾਰ ਪਟੇਲ ਨੇ ਕਿਹਾ ਸੀ, ਇਹ ਤਲਵਾਰ ਹੈ, ਜਦੋਂ ਸਿੱਖ ਦੇ ਹੱਥ ਵਿੱਚ ਆਉਂਦੀ ਹੈ ਕਿਰਪਾਨ ਬਣ ਜਾਂਦੀ ਹੈ। ਜਦੋਂ ਸਿੱਖ ਦੇ ਹੱਥ ਵਿੱਚ ਆਉਂਦੀ ਹੈ ਕਿਰਪਾਨ ਬਣ ਜਾਂਦੀ। ਤਲਵਾਰ ਦਾ ਅਰਥ ਹੁੰਦਾ ਤਲ, ਮਤਲਬ ਧਰਤੀ, ਬਾਰ ਮਤਲਬ ਧਰਤੀ ਤੇ ਕਬਜ਼ਾ ਕਰਨ, ਲੋਕੀ ਇਹੀ ਇਸ ਕਰਕੇ ਵਰਤਦੇ ਸਨ। ਗੁਰੂ ਸਾਹਿਬ ਨੇ ਇਹਨੂੰ ਸ਼ਬਦ ਦਿੱਤਾ ਕਿਰਪਾ ਪਲੱਸ ਆਣ, ਸਵੈ ਰੱਖਿਆ ਤੇ ਦੂਸਰੇ ਦੀ ਰੱਖਿਆ ਵਾਸਤੇ ਸਿੱਖ ਨੇ ਸ੍ਰੀ ਸਾਹਿਬ ਕੱਢਣੀ ਹੈ, ਕਿਰਪਾਨ ਸ਼ਬਦ ਦਿੱਤਾ। ਮੈਂ ਜਿੱਦਾਂ ਬੇਨਤੀ ਕੀਤੀ ਸੀ ਕਿ ਅੱਜ ਆਪਾਂ ਅਰਦਾਸ ਕਰਦੇ ਹਾਂ, ਅਰਦਾਸ ਕਰਦੇ ਹਾਂ ਤੇ ਪਰ ਅਸੀਂ ਸੋਚਦੇ ਨਹੀਂ ਹਾਂ। ਅਰਦਾਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਲਿਖਿਆ ਸ਼੍ਰੀ ਭਗਉਤੀ ਜੀ ਸਹਾਇ। ਹੁਣ ਸਾਡੇ ਕੋਲ ਭਗਉਤੀ ਹੈ ਹੀ ਕੋਈ ਨਹੀਂ, ਅਸੀਂ ਕਿਰਪਾਨ ਪਾਈ ਕੋਈ ਨਹੀਂ, ਅਰਦਾਸ ਕਰ ਰਹੇ ਹਾਂ ਅਸੀਂ ਸ਼੍ਰੀ ਭਗਉਤੀ ਜੀ ਸਹਾਇ। ਤੇ ਇਹ ਚੀਜ਼ਾਂ ਗੁਰੂ ਸਾਹਿਬ ਮਹਾਰਾਜ ਅੱਜ 9 ਇੰਚ ਦੀ ਕਿਰਪਾਨ ਪਾਉਣ ਵਾਸਤੇ ਸਿੱਖ ਘਬਰਾ ਰਹੇ ਆ। ਅੱਜ ਕਾਰਨ ਕੀ ਹੈ? ਕਿਉਂਕਿ ਸਾਨੂੰ ਜ਼ਰੂਰਤ ਹੈ, ਅਸੀਂ ਭੱਜ ਰਹੇ ਹਾਂ, ਦੂਰ ਹੋ ਰਹੇ ਹਾਂ। ਇਹ ਦਿਨ ਦਿਨੇ ਨਹੀਂ ਮਨਾਇਆ ਜਾਂਦਾ ਨਾ ਸਾਡੇ ਉੱਪਰ ਤੋਂ ਥੱਲੇ, ਮਤਲਬ ਕਿਤੇ ਤੁਹਾਨੂੰ ਤੁਸੀਂ ਸੁਣਿਆ ਗੁਰਦੁਆਰਾ HOLA MOHALLA ਮਨਾਇਆ ਗਿਆ ਗੁਰਦੁਆਰਿਆਂ ਦੇ ਵਿੱਚ? ਨਹੀਂ, ਨਾ ਸਾਨੂੰ ਪ੍ਰਬੰਧਕਾਂ ਨੂੰ ਪਤਾ ਹੈ ਤੇ ਨਾ ਅਸੀਂ ਸੁਚੇਤ ਹੋਣਾ ਚਾਹੁੰਦੇ। ਨਹੀਂ ਪਤਾ, ਕਿਉਂਕਿ ਪ੍ਰਬੰਧਕ ਆਪ ਅੰਮ੍ਰਿਤਧਾਰੀ ਨਹੀਂ ਹਨ।
ਪ੍ਰਬੰਧਕ ਸ਼੍ਰੇਣੀ ਜਿਹੜੀ ਹੈ, ਅੱਜ ਬਹੁਤਾਤ ਪ੍ਰਬੰਧਕ ਸ਼੍ਰੇਣੀ ਜਿਹੜੀ ਹੈ ਸਾਡੀ ਕੌਮ ਦੀ, ਜੇ ਉਹ ਅੰਮ੍ਰਿਤ ਛਕ ਲਏ, ਆਪਣੇ ਪਰਿਵਾਰ ਨੂੰ ਛਕਾ ਲਏ, ਅੱਧੀ ਕੌਮ ਤਾਂ ਅੱਜ ਹੀ ਅੰਮ੍ਰਿਤਧਾਰੀ ਹੋ ਜਾਏ। ਨਹੀਂ ਚਾਹੁੰਦੇ। ਅੱਜ ਕੀ ਹੋ ਰਿਹਾ, ਮਾਫ ਕਰਨਾ, ਮੈਂ ਸੱਚਾਈ ਤੁਹਾਡੇ ਸਾਹਮਣੇ ਰੱਖ ਰਿਹਾ। ਅੱਜ ਸ਼ਰਾਬ ਵੇਚਣ ਵਾਲੇ ਔਰ ਸ਼ਰਾਬ ਪੀਣ ਵਾਲੇ, ਇਹ ਸਾਡੇ ਆਗੂ ਆ। 80% ਕੌਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਲਾ ਦੁਆਲਾ ਵੀ ਦੇਖ ਸਕਦੇ, ਸ਼ਰਾਬ ਵੇਚਣ ਵਾਲੇ ਔਰ ਸ਼ਰਾਬ ਪੀਣ ਵਾਲੇ, ਤੇ ਉਹ ਕੌਮ ਦਾ ਕੀ ਭਲਾ ਹੋਏਗਾ? ਉਹ ਖੜੇ ਹੋ ਕੇ ਬੋਲ ਸਕਦੇ ਵੀ ਅੰਮ੍ਰਿਤ ਛਕੋ? ਜਿਹਨੇ ਆਪ ਹੀ ਨਹੀਂ ਅੰਮ੍ਰਿਤ ਛਕਿਆ, ਜਿਹਨੇ ਆਪ ਹੀ ਪੰਜ ਕਕਾਰ ਨਹੀਂ ਪਾਏ, ਉਹ ਤੁਹਾਨੂੰ ਕੀ ਕਹਿ ਸਕਦਾ ਵੀ ਅੰਮ੍ਰਿਤ ਛਕਾਓ, ਆਪਣੇ ਬੱਚਿਆਂ ਨੂੰ ਛਕਾਓ? ਕਹਿ ਸਕਦਾ? ਜਿਹੜਾ ਆਪ ਹੀ ਗੁਰਦੁਆਰੇ ਨਹੀਂ ਆਉਂਦਾ, ਤੁਹਾਨੂੰ ਕੀ ਕਹਿ ਕੇ ਗੁਰਦੁਆਰੇ ਆਓ? ਜੋੜੇਗਾ ਤੁਹਾਨੂੰ? ਨਹੀਂ। ਸਤਿਗੁਰੂ ਪਾਤਸ਼ਾਹ ਨੇ ਬਹੁਤ ਵੱਡੀ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤੇ ਗੁਰੂ ਸਾਹਿਬ ਨੇ ਦੋਨੇ ਚੀਜ਼ਾਂ ਦੇ, ਇਹ ਨਹੀਂ ਕਿ ਸਿਰਫ ਅਸੀਂ ਅੰਮ੍ਰਿਤ ਛਕਣਾ, ਸਿਰਫ ਅਸੀਂ ਕਕਾਰ ਹੀ ਪਾਉਣੇ ਆ, ਨਾਲ ਸਾਨੂੰ ਬਾਣੀ ਵੀ ਚਾਹੀਦੀ ਹੈ। ਦੋਨੇ ਚੀਜ਼ਾਂ ਸਿੱਖ ਨੂੰ ਦਿੱਤੀਆਂ, ਬਾਣੀ ਅਤੇ ਬਾਣਾ। ਜੇ ਸਾਡੇ ਕੋਲ ਬਾਣੀ ਹੈ ਤਾਂ ਬਾਣਾ ਵੀ ਤੇਰਾ ਸ਼ੋਭਾ ਦਿੰਦਾ ਹੈ। ਜੇ ਹੁਣ ਮੈਂ ਅੰਮ੍ਰਿਤ ਛਕ ਲਿਆ, ਕਿਰਪਾਨ ਪਾ ਲਈ ਉੱਪਰ ਦੀ, ਫਿਰ ਮੈਂ ਪਾਠ ਕਰਦਾ ਹੀ ਕੋਈ ਨਹੀਂ, ਬਾਣੀ ਪੜ੍ਹਦਾ ਹੀ ਕੋਈ ਨਹੀਂ। ਹੁਣ ਬੱਚਾ ਪੈਦਾ ਹੁੰਦਾ ਤੇ ਬੱਚਾ ਜਦੋਂ ਪੈਦਾ ਹੁੰਦਾ ਤੇ ਆਪਾਂ ਦੇਖਦੇ ਹਾਂ ਪਹਿਲਾਂ ਉਹਦੇ ਵੀ ਸਾਹ ਚੱਲਦੇ ਆ, ਤੇ ਦੂਸਰਾ ਕੀ ਲੂਲਾ ਲੰਗੜਾ ਤਾਂ ਨਹੀਂ ਬੱਚਾ। ਹੁਣ ਇਹ ਸਾਡੀ ਹਾਲਤ ਹੈ। ਜੇ ਤਾਂ ਸਿੱਖ ਬਾਣੀ ਪੜ੍ਹਦਾ, ਸਮਝੋ ਸਵਾਸ ਚੱਲ ਰਹੇ ਆ, ਉਹਦੇ ਪ੍ਰਾਣ ਚੱਲ ਰਹੇ ਆ। ਜੇ ਬਾਣੀ ਤਾਂ ਪੜ੍ਹ ਰਹੇ ਆ, ਸਵਾਸ ਤਾਂ ਚੱਲ ਰਹੇ ਆ, ਜੇ ਬਾਣਾ ਨਹੀਂ ਪਾਇਆ, ਪੰਜ ਕਕਾਰ ਨਹੀਂ ਪਾਏ, ਮਤਲਬ ਲੂਲਾ ਲੰਗੜਾ ਹੈ। ਦੋਨੇ ਚੀਜ਼ਾਂ ਚਾਹੀਦੀਆਂ, ਬਾਣੀ ਅਤੇ ਬਾਣਾ। ਗੁਰੂ ਸਾਹਿਬ ਨੇ ਭਗਤੀ ਤੇ ਸ਼ਕਤੀ, ਸੰਤ ਤੇ ਸਿਪਾਹੀ, ਦੋਨੇ ਚੀਜ਼ਾਂ ਦਾ ਸੁਮੇਲ ਦਿੱਤਾ। ਮੈਂ ਬੇਨਤੀ ਕਰ ਰਿਹਾ ਸੀ ਕਿ ਮੇਰੇ ਮਨ ਏਕ ਸਿਉ ਚਿਤ, ਬਾਰ-ਬਾਰ ਗੁਰੂ ਸਾਹਿਬ ਨੇ ਕਿਹਾ ਵੀ ਇੱਕ ਨਾਲ ਜੁੜ ਜਾਓ। ਜਦੋਂ ਇੱਕ ਨਾਲ ਜੁੜ ਜਾਓਗੇ, ਇੱਕ ਦੀ ਗੁਲਾਮੀ ਕਰੋਗੇ, ਫਿਰ ਕਿਸੇ ਦੀ ਗੁਲਾਮੀ ਨਹੀਂ ਕਰੋਗੇ। ਸਿੱਖ ਕਿਉਂ ਨਹੀਂ ਗੁਲਾਮੀ ਕਰਦਾ? ਸਿੱਖ ਕਿਉਂ ਨਹੀਂ ਡਰਦਾ? ਉਹਦਾ ਕਾਰਨ ਹੈ ਕਿਉਂਕਿ ਗੁਲਾਮੀ ਉਹਦੀ ਕਰਦਾ ਹੈ, ਪਰਮੇਸ਼ਰ ਦੀ ਕਰਦਾ ਹੈ, ਅਕਾਲ ਪੁਰਖ ਦੀ ਗੁਲਾਮੀ ਕਰਦਾ ਹੈ। ਸਾਨੂੰ ਸਤਿਗੁਰ ਨੇ ਉਹਦੇ ਨਾਲ ਜੋੜਿਆ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਗੁਰੂ ਸਾਹਿਬ ਮਹਾਰਾਜ ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਕਦੇ ਪੜ੍ਹ ਕੇ ਦੇਖੋ ਗੁਰੂ ਸਾਹਿਬ ਦੇ ਬਚਨ। ਗੁਰੂ ਸਾਹਿਬ ਕਹਿੰਦੇ ਖਾਲਸਾ ਕੌਣ ਹੈ? ਕਹਿੰਦੇ ਖਾਲਸਾ ਸੋਏ ਸ਼ਸਤਰ ਕੋ ਧਾਰੇ, ਖਾਲਸਾ ਸੋਏ ਦੁਸ਼ਟ ਕੋ ਮਾਰੇ। ਖਾਲਸਾ ਤੋਂ ਕਿੰਨੇ ਸਪਸ਼ਟ ਲਫ਼ਜ਼ਾਂ ਵਿੱਚ ਗੁਰੂ ਸਾਹਿਬ ਨੇ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ, ਸਾਨੂੰ ਸਮਝਾਉਣ ਦਾ ਯਤਨ ਕੀਤਾ। ਕਿੰਨੀ ਕੁ ਲੋੜ ਹੈ ਸ਼ਸਤਰਧਾਰੀ ਹੋਣ ਦੀ, ਕਿੰਨੀ ਕੁ ਲੋੜ ਹੈ। ਇਹ HOLA MOHALLA ਸਾਨੂੰ ਸੁਚੇਤ ਕਰਦਾ ਹੈ। ਇੱਕ ਵਾਰੀ 50 ਕੁ ਬ੍ਰਾਹਮਣ ਜਿਹੜੇ ਸੀ, ਇੱਕ ਵਫਦ ਲੈ ਕੇ ਉਹਨਾਂ ਦਾ ਬੱਚੇ ਦੀ ਸ਼ਾਦੀ ਕਰਨ ਗਏ ਸੀ। ਪਠਾਣਾਂ ਨੇ ਲੁੱਟ ਲਿਆ, ਡੋਲਾ ਲੁੱਟ ਲਿਆ ਤੇ ਮਾਰਿਆ ਵੀ ਉਹਨਾਂ ਨੂੰ। ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਗਏ। ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਸਨ। ਉਹਨਾਂ ਨੂੰ ਆ ਕੇ ਫਰਿਆਦ ਕੀਤੀ ਕਿ ਅਸੀਂ ਆਪਣੇ ਬੱਚੇ ਦਾ ਡੋਲਾ ਲੈ ਕੇ ਆ ਰਹੇ ਸੀ ਤੇ ਸਾਨੂੰ ਪਠਾਣਾਂ ਨੇ ਲੁੱਟ ਲਿਆ। ਤੇ ਜਥੇਦਾਰ ਸਾਹਿਬ ਨੇ ਪੁੱਛਿਆ ਵੀ ਉਹ ਕਿੰਨੇ ਸਨ? ਕਹਿੰਦੇ ਜੀ ਪੰਜ, ਪੰਜ ਪਠਾਣ ਸੀ। ਤੁਸੀਂ? ਅਸੀਂ 50 ਮੂਰਤੀਆਂ। ਮੂਰਤੀ ਹੁੰਦੀ ਨਾ ਬੰਦਾ, ਫਿਰ ਤਾਂ ਕਾਹਦਾ ਬੰਦੇ ਦੇ ਹੱਥ ਨਾ ਡੰਡਾ ਨਾ ਸ਼ਸਤਰ, ਨਾ ਉਹਨਾਂ ਕੋਲ ਕੋਈ ਸ਼ਸਤਰ ਸੀ। ਉਹ ਕਹਿਣ ਲੱਗੇ ਵੀ ਉਹ ਪੰਜ ਤੇ ਤੁਸੀਂ 50, ਤੁਸੀਂ ਮੁਕਾਬਲਾ ਨਹੀਂ ਕੀਤਾ? ਕਹਿੰਦੇ ਜੀ ਉਹਨਾਂ ਕੋਲ ਸ਼ਸਤਰ ਸੀ, ਉਹਨਾਂ ਕੋਲ ਕਿਰਪਾਨਾਂ ਸੀ। ਤੇ ਕਹਿੰਦੇ ਫਿਰ ਜਥੇਦਾਰ ਸਾਹਿਬ ਨੇ ਭੇਜਿਆ ਵੀ ਜਾਓ ਪਠਾਣਾਂ ਨੂੰ ਫੜ ਕੇ ਲਿਆਓ। ਸਿੰਘ ਗਏ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਵੀ ਜਾਓ ਬੇਟਾ, ਆ ਤੁਹਾਡੇ ਮਾਂ-ਬਾਪ ਤੁਹਾਡੀ ਉਡੀਕ ਕਰ ਰਹੇ ਆ। ਉਹ ਕਹਿਣ ਲੱਗੇ ਇਹ ਕਾਹਦੇ ਮਾਂ-ਬਾਪ ਜਿਹੜੇ ਸਾਡੀ ਰੱਖਿਆ ਨਹੀਂ ਕਰ ਸਕਦੇ। ਉਸ ਲੜਕੇ ਨੇ ਅੰਮ੍ਰਿਤ ਛਕਿਆ, ਹਿੰਦੂ ਪਰਿਵਾਰ ਦੇ ਵਿੱਚੋਂ ਸੀ, ਉਹਦਾ ਨਾਮ ਸੀ ਬੇਅੰਤ ਸਿੰਘ, ਤੇ ਉਸ ਬੀਬੀ ਨੇ ਅੰਮ੍ਰਿਤ ਛਕਿਆ, ਉਹਦਾ ਨਾਮ ਹਰਸ਼ਰਨ ਕੌਰ ਇਤਿਹਾਸ ਵਿੱਚ ਆਇਆ। ਤੇ ਸਤਿਗੁਰੂ ਨੇ ਸਾਨੂੰ ਸਵੈ ਰੱਖਿਆ ਵਾਸਤੇ, ਅੱਜ ਅਸੀਂ ਵਿਆਹ ਸ਼ਾਦੀ ਹੁੰਦੇ ਨਾ ਸਿੱਖਾਂ ਦੇ ਘਰ ਵੀ ਲੋਕਾਂ ਕੋਲ ਕਿਰਪਾਨਾਂ ਮੰਗਦੇ ਫਿਰਦੇ, ਕਿਰਪਾਨ ਦੇ ਦਿਓ ਜੀ ਅੱਜ ਆਨੰਦ ਕਾਰਜ ਹੋਣੇ ਆ। ਤੇ ਕਾਹਦੇ ਅਸੀਂ ਸਿੱਖ, ਸਾਨੂੰ ਜਿੰਨੀ ਮਾਰ ਪਈ ਹੈ ਨਾ ਉਹ ਇਸ ਕਰਕੇ ਕਿਉਂਕਿ ਅਸੀਂ ਗੁਰੂ ਦੇ ਬਚਨਾਂ ਤੋਂ ਅਵੇਸਲੇ ਹੋ। 84 ਵਿੱਚ ਜਿੰਨੀ ਮਾਰ ਪਈ ਆ ਉਹਦਾ ਕਾਰਨ ਇਹੀ ਹੈ ਕਿਉਂਕਿ ਸਾਡੇ ਕੋਲ ਸ਼ਸਤਰ ਹੀ ਕੋਈ ਨਹੀਂ ਸੀ। ਅੱਜ ਵੀ ਨਹੀਂ ਹਨ, ਵਧੀਆ ਤੋਂ ਵਧੀਆ ਸ਼ਸਤਰ ਰੱਖੋ। ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਕਾਨੂੰਨ ਹੈ, ਸਰਕਾਰ ਕਾਨੂੰਨ ਬਣਿਆ, ਅਸੀਂ ਕਿਤੇ ਵੀ ਲੈ ਕੇ ਜਾ ਸਕਦੇ ਹਾਂ ਸ਼ਸਤਰ। ਤੇ ਉਹ ਤਾਂ ਚਾਹੁੰਦੇ ਆ ਨਾ, ਜੇ ਹੁਣ ਤੁਸੀਂ ਨਹੀਂ ਪਾਓਗੇ ਤੇ ਉਹਨਾਂ ਨੇ ਤਾਂ ਫਿਰ ਕਹਿ ਦੇਣਾ ਨਾ। ਮੈਂ ਪਿੱਛੇ ਵੀ ਇਤਿਹਾਸ ਆਪਾਂ ਪੜ੍ਹਿਆ ਸੀ ਨਨਕਾਣਾ ਸਾਹਿਬ ਦਾ, ਮੰਗਲ ਸਿੰਘ ਕਿਰਪਾਨ ਬਹਾਦਰ ਹੋਇਆ। ਤੇ ਕਹਿੰਦੇ ਮੰਗਲ ਸਿੰਘ ਕਿਰਪਾਨ ਬਹਾਦਰ ਫੌਜ ਵਿੱਚ ਨੌਕਰੀ ਕਰਦਾ ਸੀ। ਉਹਨੇ ਅੰਮ੍ਰਿਤ ਛਕਿਆ ਤੇ ਸ੍ਰੀ ਸਾਹਿਬ ਪਾਈ ਉਹਨੇ, ਉਹਨਾਂ ਨੇ ਸ਼ਿਕਾਇਤ ਕਰਤੀ ਵੀ ਇਹਨੇ ਕਿਰਪਾਨ ਪਾਈ ਹੋਈ ਹੈ। ਉਹਨਾਂ ਆਖਿਆ ਵੀ ਤੂੰ ਕਿਰਪਾਨ ਵੀ ਤੁਹਾਨੂੰ ਖਤਰਾ ਹੋ ਜਾਏਗਾ, ਮਤਲਬ ਕੰਨ ਭਰਦੇ ਸੀ ਅੰਗਰੇਜ਼ਾਂ ਦੇ। ਉਹਨੇ ਆਖਿਆ ਵੀ ਮੈਂ ਤਾਂ ਗੁਰੂ ਦਾ ਹੁਕਮ ਮੰਨਿਆ, ਇਹ ਤਾਂ ਮੈਂ ਅੰਮ੍ਰਿਤ ਛਕਿਆ, ਇਹ ਮੈਂ ਕਿਹੜਾ ਕਿਸੇ ਤੇ ਹਮਲਾ ਕਰਨ ਵਾਸਤੇ ਪਾਈ ਹੈ। ਹੁਣ ਮਿਲਟਰੀ ਵਿੱਚ ਗੁਰਦੁਆਰੇ ਵੀ ਹੁੰਦੇ ਆ। ਅੰਗਰੇਜ਼ਾਂ ਨੇ ਉਹਨੂੰ ਬੁਲਾਇਆ ਗ੍ਰੰਥੀ ਨੂੰ, ਉਹ ਗ੍ਰੰਥੀ ਵੀ ਉੱਦਾਂ ਦਾ ਸੀ। ਉਹ ਕਹਿੰਦਾ ਜੀ ਕੋਈ ਲੋੜ ਨਹੀਂ, ਪਾ ਲਓ ਤਾਂ ਵੀ ਠੀਕ ਆ, ਨਾ ਪਾਓ ਤਾਂ ਵੀ ਠੀਕ ਹੈ। ਉਹਨੂੰ ਸਜ਼ਾ ਹੋ ਗਈ 6 ਮਹੀਨੇ ਦੀ ਭਾਈ ਮੰਗਲ ਸਿੰਘ ਨੂੰ। ਸਾਡੀ ਕੌਮ ਨੇ ਜਦੋਂ ਜੇਲ੍ਹ ਚੋਂ ਆਇਆ ਨਾ ਤੇ ਉਹਨੂੰ ਖਿਤਾਬ ਦਿੱਤਾ ਸੀ, ਉਹਦਾ ਨਾਮ ਇਤਿਹਾਸ ਵਿੱਚ ਆਇਆ ਭਾਈ ਮੰਗਲ ਸਿੰਘ ਕਿਰਪਾਨ ਬਹਾਦਰ।
ਤੇ ਲੜੇ ਆ ਸਿੱਖ ਇਹਨਾਂ ਚੀਜ਼ਾਂ ਵਾਸਤੇ, ਦਸਤਾਰਾਂ ਵਾਸਤੇ ਲੜੇ ਆ, ਸ਼ਸਤਰਾਂ ਵਾਸਤੇ ਲੜੇ ਆ। ਤੇ ਗੁਰੂ ਸਾਹਿਬ ਮਹਾਰਾਜ ਨੇ ਸਭ ਬਖਸ਼ਿਸ਼ ਕੀਤੀ, ਕਹਿੰਦੇ ਸ਼ਸਤਰ ਕੇ ਅਧੀਨ ਰਾਜ ਹੈ। ਤੇ ਇਹਨਾਂ ਨੂੰ ਪੁੱਛੋ ਵੀ ਜੇ ਤੁਸੀਂ ਅੱਜ ਜਿਹੜੇ ਕਹਿੰਦੇ ਨਾ ਲੋੜ ਕੋਈ ਨਹੀਂ ਸ਼ਸਤਰ, ਤੁਸੀਂ ਹਟਾ ਦਿਓ ਨਾ ਬਾਰਡਰ ਤੋਂ ਫੌਜਾਂ ਹਟਾ ਦਿਓ, ਪਤਾ ਲੱਗ ਜਾਏਗਾ ਕੀ ਹੁੰਦਾ। ਕਾਹਦੇ ਵਾਸਤੇ ਅਸੀਂ ਜੀਵਨ ਦੇ ਵਿੱਚ ਸਤਿਗੁਰ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਇਹ ਅੱਜ ਦਾ ਜਿਹੜਾ ਦਿਨ ਹੈ, ਇਹ ਸਾਨੂੰ ਸੁਚੇਤ ਕਰਦਾ, ਸਾਨੂੰ ਸਮਝਾਉਣ ਦਾ ਯਤਨ ਕਰਦਾ। ਤੇ ਇਹ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ ਕਿ ਅਸੀਂ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਸਤਿਗੁਰ ਦੇ ਅੱਗੇ ਅਰਜ਼ੋਈ ਕਰੀਏ। ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਸੀ, ਇੰਨੀ ਰਹਿਮਤ ਕੀਤੀ ਸੀ। ਉਹਨਾਂ ਨੇ ਕਿਹਾ ਸੀ, ਗੁਰੂ ਸਾਹਿਬ ਮਹਾਰਾਜ ਅਸੀਂ ਤਾਂ ਰੁਲ ਗਏ ਸੀ, ਕਾਮ ਹਮਾਰਾ ਤੋਲੇ ਤਕੜੀ, ਨੰਗੀ ਕਰਦ ਕਭੀ ਨਾ ਪਕੜੀ, ਚਿੜੀ ਉੱਡੇ ਹਮ ਹੀ ਡਰ ਜਾਏ, ਮੁਗਲ ਸੇ ਕੈਸੇ ਲੜ ਪਾਏ। ਗੁਰੂ ਸਾਹਿਬ ਕਹਿੰਦੇ ਫਿਕਰ ਨਾ ਕਰੋ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਗਿੱਦੜੋਂ ਕੋ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਏਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾ। ਤੇ ਇਹ ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ। ਇਹ HOLA MOHALLA ਕਿਉਂਕਿ ਇਤਿਹਾਸ ਤਾਂ ਹੈ, ਪਰ ਨਾਲ ਜੋ ਸਾਨੂੰ ਸੁਣਿਆ ਮਿਲਦਾ, ਅੱਜ ਦਾ ਜੋ ਸੰਦੇਸ਼ ਹੈ ਕਲਗੀਧਰ ਪਾਤਸ਼ਾਹ ਜੀ ਦਾ, ਆਪਣੇ ਪਿਤਾ ਜੀ ਦਾ ਜੋ ਸੰਦੇਸ਼ ਹੈ, ਇਹ ਪਹਿਲੀ ਰਹਿਤ ਹੈ। ਇਹ ਨਹੀਂ ਕਿ ਅੰਮ੍ਰਿਤ ਛਕ ਲਿਆ ਅਸੀਂ ਬ੍ਰਹਮ ਗਿਆਨੀ ਬਣ ਗਏ, ਇਹ ਪਹਿਲਾਂ ਸਕੂਲ ਦੇ ਵਿੱਚ ਦਾਖਲਾ ਲੈਣਾ ਹੈ। ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਛਕੇ, ਪਹਿਲੀ ਰਹਿਤ ਹੈ, ਇਹ ਦਾਖਲਾ ਹੈ ਅੰਮ੍ਰਿਤ ਛਕਣਾ। ਗੁਰੂ ਪਾਤਸ਼ਾਹ ਦੇ ਦੱਸਿਓ ਪੰਜ ਕਕਾਰ ਧਾਰਨ ਕਰਨੇ। ਗੁਰੂ ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਬਹੁਤ ਭਾਗਾਂ ਵਾਲੇ ਹੋ, ਜਿਨ੍ਹਾਂ ਨਹੀਂ ਛਕਿਆ ਉਹਨਾਂ ਨੂੰ ਬੇਨਤੀ ਹੈ ਅੰਮ੍ਰਿਤ ਦੀ ਦਾਤ ਲਓ, ਗੁਰੂ ਵਾਲੇ ਬਣੋ, ਆਪਣਾ ਜਨਮ ਸਫਲਾ ਕਰੋ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।